ਪਾੜਾ ਖਾਏ।
ਜਿਤੈ ਤਖਾਨਾ
ਤਿਸ ਕਹੀਐ ਸਾਬਾਸ। ਨਾਨਕ ਹੁਕਮੈ ਚੱਲੇ
ਨਾਲ ਖਸਮ ਅਰਦਾਸ, ਚਲੇ ਅਰਦਾਸ, ਚਲੇ ਅਰਦਾਸ।
ਚਲੈ
ਖਸਮੇ ਕਰੇ ਬਰਾਬਰ ਫਿਰ ਗਿਆ ਅੰਦਰ ਪਾਏ, ਵੱਡੀ ਗਵਾਏ ਅਗਲਾ ਨਾਹੀ ਖਾਏ। ਜਿਸ ਤੈ ਪਖਾਨਾ ਤਿਸ ਕਹੀਏ ਸਾਬਾਸ। ਨਾਨਕ ਹੁਕਮੈ ਚੱਲੇ, ਨਾਨਕ ਹੁਕਮ ਚੱਲੇ ਅਰਦਾਸ।
ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਰਖਣ ਹਾਰਾ ਰਾਮ ਰਾਜੇ।
ਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ।
ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਚਖ ਮਾਰਾ।
ਨਾਨਕ ਨਾਮ ਧਿਆਇਆ,
ਹਰ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਇਕ ਨਹੀਂ ਦਾਤ ਆਪਸ ਤੇ ਜੋ ਪਾਇ, ਨਾ ਸਕਮਾ ਸਾਹਿਬ ਤੁਠੈ ਜੋ
ਚਾਕਰੀ ਜਿਤ ਭਉ ਖਸਮ ਨ ਜਾਇ। ਨਾਨਕ ਸੇਵਕ ਕਾਢੀਐ, ਜਿ ਸੇਤੀ ਖਸਮ ਸਮਾਇ। ਪੌੜੀ। ਨਾਨਕ ਅੰਦਰ ਜਾਪਨੀ ਹਰ ਤਾ ਕੇ ਪਾਰਾਵਾਰ।
ਆਪ ਕਰਾਏ ਸਾਖਤੀ
ਫਿਰ ਆਪ ਕਰਾਏ ਮਾਰ।
ਨਾ ਗਲੀ ਚੰਡੀਰੀਆ ਇਕ
ਚੁਰੀ ਚੜੈ ਤਿਸ ਆਰ। ਆਪ ਮੋ ਕੈਸੋ ਕਰੀ ਪੁਕਾਰ।
ਕਰਾਏ ਕਰਿਆ
ਨਾਨਕ
ਫਿਰ ਤਿਸ ਹੀ ਕਰਨੀ ਸਾਰ,
ਕਰਨੀ ਸਾਰ, ਕਰਨੀ ਸਾਰ।
ਆਪ ਕਰਾਏ ਸਾਖੀ ਫਿਰ ਆਪ ਕਰਾਏ ਮਾਰ, ਤਨ ਅਗਲੇ ਚੰਡੀਰੇ ਫਿਰ ਤਿਆਰ। ਆਪ ਕਰਾਏ ਕਰੇ ਆਪ ਹੋ ਕੈਸੋ ਕਰੀ ਪੁਕਾਰ। ਨਾਨਕ ਕਰਣਾ ਜਿਨ ਕੀਆ ਤਿਸ ਕਰਨੀ ਸਾਰ।
ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ।
ਨਾਨਕ ਤਿਨਾ ਬਸੰਤ ਹੈ,
ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ ਕੰਤ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ।
ਜਿਨ ਕੈ
ਕੰਤ ਦਿਸਾਪੁਰੀ,
ਜਿਨ ਕੈ ਕੰਤ ਦਿਸਾਪੁਰੀ,
ਸੇ ਅਹਨਿਸ ਫਿਰੈ ਜਲੰਤ।
ਸੇ ਅਹਨਿਸ ਫਿਰੈ
ਜਲੰਤ, ਸੇ ਅਹਨਿਸ ਫਿਰੈ ਜਲੰਤ, ਸੇ ਅਹਨਿਸ ਫਿਰੈ ਜਲੰਤ। ਨਾਨਕ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ,
ਤਿਨਾ ਨਾਨਕ ਤਿਨਾ ਬਸੰਤ ਹੈ।
ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ ਕੰਤ, ਨਾਨਕ ਤਿਨਾ ਬਸੰਤ ਹੈ,
ਨਾਨਕ ਤਿਨਾ ਬਸੰਤ ਹੈ।
ਨਾਨਕ ਤਿਨਾ, ਨਾਨਕ ਤਿਨਾ, ਨਾਨਕ ਤਿਨਾ ਬਸੰਤ ਹੈ, ਬਸੰਤ ਹੈ।
ਹਰ ਹਰ ਨਾਮ ਜਪਤਿਆ ਕਛ ਨਾ ਕਹਿ ਜਮਕਾਲ, ਨਾਨਕ ਮੁਕਤ ਸੁਖੀ ਹੋਏ ਅੰਤੇ ਮਿਲੈ ਗੋਪਾਲ।
ਹਰ ਕਾ ਨਾਮ ਧਿਆਇ ਕੈ ਹਉ ਹਰਿ ਪਾਈ,
ਕਰਮ ਲਿਖਤ ਪਾਈਐ ਰਸੁਆਈ, ਵਕਤ ਬੜ ਬੋਲਿਆ
ਅੰਮ੍ਰਿਤ ਫਲ ਪਾਇ, ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਇ। ਨਾਨਕ ਸਿਮਰੈ ਏਕ ਨਾਮ, ਫਿਰ ਬਹੁਰ ਨ ਤਾਈ, ਫਿਰ ਬਹੁਰ ਨ ਤਾਈ।
ਬਸੰਤ ਕੀ ਵਾਰ ਮਹਿਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹਉ ਹਰਿਆ ਪਾਈ, ਕਰਮ ਲਿਖਨ ਤੈ ਪਾਈਐ ਰਸੁਆਈ, ਵਣ ਤ੍ਰਿਪੁਣ ਮੋਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਇ, ਨਾਨਕ ਸਿਮਰੈ ਏਕ ਨਾਮ, ਫਿਰ ਬਹੁ ਨ ਤਾਈ, ਫਿਰ ਬਹੁ ਨਾ ਤਾਈ। ਕਾਮ ਕ੍ਰੋਧ ਹਰ ਲੋਭ ਮੋਹ ਬਿਨਸ ਜਾਏ ਹੰਗ ਮੇ, ਨਾਨਕ ਪੁਰਖ ਸਰਣਾਗਤੀ ਕਰ ਪ੍ਰਸਾਦ ਗੁਰਦੇਵ।
ਪੰਜ ਕਰ ਸਤਾ ਟੋਆ,
ਆਪਣੇ ਚੰਜ ਪਾਏ ਮੁਖ ਖੜੋਆ,
ਰੋਗ ਸੁਖ ਸਭ ਮਿਟ ਗਏ ਨਿਤ ਨਵਾਂ ਰੋਆ।
ਲੈ ਨਾਮ ਤੇ ਆਂਦਾ ਪਾਏ ਨਮੋ,
ਜਿਸ ਤੇ ਉਪਜਿਆ ਨਾਨਕਾ ਸੋਈ ਪਿਰ ਹੋਆ, ਸੋਈ ਫਿਰ ਹੋਆ।
ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ, ਪੜੇ ਚਿੰਜ ਪਾਇਨ ਵਿੱਚ ਦੇ ਖੜੋਆ। ਰੋਗ ਸੌ ਸਭ ਮਿਟ ਗਏ ਨਿਤ ਨਵਾ ਨਿਰੋਆ। ਦਿਨ ਰੈਣ ਨਾਮ ਤੇ ਆਇੰਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਸੋਈ ਫਿਰ ਹੋਆ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ।
ਕਿਥੋਂ ਉਪਜ ਕਹਿ ਰਹੈ ਕਹਿ ਮਹਿ ਸਮਾਵੈ,
ਸਭ ਕਸ ਕੇ ਕੌਣ ਕੀਮਤ ਪਾਵੈ।
ਕਹਿਣ ਧਿਆਨ ਸੁਣ ਸੇ ਸੁਹਾਵੈ।
ਅਗਮ ਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ। ਸੱਚ ਪੁੱਛੈ
ਗੁਰੂ ਉਪਦੇਸਿਆ ਨਾਨਕ ਸੁਣਾਵੈ, ਨਾਨਕ ਸੁਣਾਵੈ।
ਕਿਥੋਂ ਉਪਜੈ ਕਹਿ ਰਹਿ ਕਹਿ ਮਾਹਿ ਸਮਾਵੈ। ਜੀ ਜਲ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਧਿਆਨ ਸੁਣਨੇ ਵਿਤ ਸਵਿਤ ਤੇ ਭਗਤ ਧਿਆਵੈ। ਕਹਿਨ ਧਿਆਨ ਸੁਣਨ ਸੇ ਭਗਤ ਸੁਹਾਵੈ। ਕਹਿਨ ਧਿਆਨ ਸੁਣਨ ਨਿਤ ਸੇ ਭਗਤ ਸੁਹਾਵੈ।
ਅਗਮ ਗੋਚਰ ਸਾਹਿਬੋ ਦੂਸਰ ਲਵੈ ਨ ਲਾਵੈ, ਸੱਚ ਪੂਰੇ ਗੁਰੂ ਉਪਦੇਸਿਆ ਨਾਨਕ ਸੁਣਾਵੈ, ਨਾਨਕ ਸੁਣਾਵੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ ਹਰਨਾਕਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ
ਤਰਾਇਆ ਅਹੰਕਾਰੀਆਂ
ਨਿੰਦਕਾ ਪਿੱਠ ਦੇ, ਨਾਮਦੇਵ ਮੁਖ ਲਾਇਆ।
ਜਨ ਨਾਨਕ ਐਸਾ ਹਰ
ਸੇਵਿਆ।
ਅੰਤ ਲਾਏ ਛਡਾਇਆ। ਜਨ ਨਾਨਕ ਸੇਵਿਆ।
ਐਸਾ ਹਰ
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਕ ਨੀ ਦੁਸਮਾਈਐ। ਇਕ ਚੁਲੈ ਰੈਣ ਚੜੇ, ਇਕ ਨਿਹਾਲੇ ਪੈ ਸਭਨ ਕੋ ਪਰਨ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹਲਾ ਦੂਜਾ। ਆਪੇ ਸਾਜੇ ਕਰੇ ਆਪ ਜਾਇ ਰਖਿਆ ਆਪ, ਤਿਸ ਵਿੱਚ ਜੰਤੁ ਪਾਏ ਕੈ ਦੇਖੈ ਥਾਪਤਾ। ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ।
ਸਭ ਕਿਛ ਆਪੇ ਆਪ ਪੌੜੀ ਵੱਡੇ ਕਿਆ ਵਡਿਆਈਆਂ, ਕਿਛ ਕਹਿਣਾ ਕਹਿਣ ਨ ਜਾਏ। ਸਭ ਕਰਤਾ ਕਰਤਾ ਕਰੀ ਦੇ ਜੀਆਂ ਰਿਜ਼ਕ ਸਬਾਏ ਸਾਈ ਕਰ ਕਮਾਵਣੀ, ਤੁਰ ਛੋਡੀ ਤਿਨੈ ਪਾਏ ਹਰਿ ਕੀ ਬਾਣੀ। ਹੋਰ ਦੂਜੀ ਨਾਹੀ ਜਾ
ਸੋ ਕਰੇ ਜਿਤ ਸਰਜਾਏ ਰਜਾਏ ਰਜਾਏ ਸੁਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਸੋ ਕਰਤਾ ਕਾ ਦੇ ਵਾਹੇ, ਸਾਈ ਕਰ ਕਮਾਉ ਛੋਟ ਤੇ ਨ ਪਾਏ। ਨਾਨਕ ਤੇ ਬਾਰੇ ਦੂਜੀ ਨਹੀਂ ਜਾਏ, ਸੋ ਕਰੇ ਤਿਸੈ ਰਜਾਏ, ਸੋ ਕਰੇ ਜਿਸੇ ਰਜਾਏ ਸੋ ਕਰੇ।
ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਭ ਤਾ ਗਾਵੋ ਕੇਰਾ ਮਨ ਜਿਨੀ ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਹਰੀ ਵਸਾਇ। ਏ ਮਨ ਮੇਰਿਆ ਤੂੰ ਸਦਾ ਰੋ ਰਣਾਇ,
ਨਾਲ ਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਇ।
ਸਾਚੇ ਸਾਹਿਬਾ
ਕਿਆ ਨਾਹੀ ਘਰ ਤੇਰੈ,
ਕਰਤਾ ਤੇਰੇ ਸਭ ਕਿਛ ਹੈ।
ਜਿਸ ਦੇਹਿ ਸੋ ਪਾਵ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ
ਵਸਿਆ, ਜਿਨ ਇੱਛਾ ਸਭ ਪੁਜਾਈ। ਅਕੁਰਬਾਨ ਕੀਤਾ ਗੁਰ ਵਿਟੋ, ਜਿਸ
ਦੀਆਂ ਏ ਵਡਿਆਈਆਂ। ਕਹਿ ਨਾਨਕ ਸ਼ਬਦ ਧਰੋ ਸਾਚਾ ਨਾਮ ਮੇਰਾ ਆਧਾਰ।
ਸੁਣੋ ਸੰਤੋ, ਪਿਆਰੋ। ਵਾਜੇ ਪੰਚ ਸ਼ਬਦ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ।
ਚਲਾ ਤਿਸ ਕਰਤਾਰ।
ਪੰਚ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਝ ਜਿਨ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ, ਤਿਸ ਘਰ ਆਨੰਦ ਵਾਜੇ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ,
ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ।
ਸੁਣਤੇ ਪੁਨੀਤ ਕਹਤੇ ਭਗਤ,
ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ। ਸ਼ਲੋਕ।
ਪਉਣ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹਤ। ਦਿਵਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਨਾਨਕ ਤੇ ਮੁਖ ਉਜਲੇ
ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਅਰਦਾਸ, ਜੀਉ ਪਿੰਡ ਸਭ ਤੇਰੀ।
ਤੂੰ
ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਈ ਸਹਾਇ। ਦਸੋਂ ਹੀ ਪਾਤਸ਼ਾਹੀਆਂ ਜੀ ਦੇ ਆਤਮਕ ਸਰੂਪ ਜ਼ਾਹਰੀ ਜੋਤ ਪ੍ਰਤੱਖ ਗੁਰੂ ਸ਼ਬਦ ਅਵਤਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਾਠ, ਦਰਸ਼ਨ ਦੀਦਾਰ ਉਪਦੇਸ਼ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹਠੀਆਂ, ਜਪੀਆਂ, ਤਪਿਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਤਿਨਾਂ ਪਿਆਰੀਆਂ ਸਚਿਆਰੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨਾਰੀਆਂ ਨਾਲ ਚਿਰਾਏ ਗਏ, ਉਬਲਦਿਆਂ ਦੇਗਾਂ ਵਿੱਚ ਬੈਠੇ ਬੋਲ ਕਬੋਲ ਸਹਾਰੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਨਾ ਹਾਰੇ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨਾਂ ਗੁਰਸਿੱਖ ਮਹਾਤਮਾ ਮਾਈਆਂ ਬੀਬੀਆਂ ਬੱਚੇ ਬੱਚੀਆਂ ਭੁਜੰਗੀਆਂ ਦੀ ਕਮਾਈ ਵੱਲ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਜੀ ਗੁਰੂ ਗਰੀਬ ਨਿਵਾਜ ਆਪ ਜੀ ਕੇ ਪਾਵਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਕਾ ਦਰਸ਼ਨ ਦੀਦਾਰ ਕਰਦੇ ਹੋਏ ਬੋਲੋ ਜੀ।
ਨਿਮਾਣੀਆਂ ਦੇ ਮਾਣ, ਨਿਤਾਣੀਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਤਰਿਆਂ ਦੀ ਧਿਰ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ, ਪਰਿਪੂਰਨ ਪਰਮਾਤਮਾ, ਕਰਤਾ ਹਰਤਾ ਸਰਬ ਵਿਆਪਕ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਧੰਨ ਨਿਰੰਕਾਰ ਅੰਤਰਜਾਮੀ ਸਤਿਗੁਰ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਨਿਰੰਕਾਰ ਅੰਤਰਜਾਮੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਨਿਰੰਕਾਰ ਅੰਤਰਜਾਮੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿਖੇ ਅਰਦਾਸ ਬੇਨਤੀ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਸ੍ਰੀ ਸੱਚਖੰਡ ਦਰਬਾਰ ਪ੍ਰਕਾਸ਼ ਸਥਾਨ ਵਿਖੇ ਅੰਮ੍ਰਿਤ ਵੇਲੇ ਅੰਮ੍ਰਿਤਮਈ ਬਾਣੀ ਸ੍ਰੀ ਸੁਖਮਨੀ ਸਾਹਿਬ, ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ। ਜਪਜੀ ਸਾਹਿਬ, ਜਾਪ ਸਾਹਿਬ, ਤ੍ਵੈ ਪ੍ਰਸਾਦ ਸਵਈਏ ਚੌਪਈ, ਆਨੰਦ ਸਾਹਿਬ ਜੀ ਦੇ ਪਾਠ ਹੋਏ। ਆਪ ਜੀ ਕੇ ਪਾਵਨ ਤਖਤ ਦੇ ਸੇਵਾ ਇਸ਼ਨਾਨ ਸ੍ਰੀ ਜਪਜੀ ਸਾਹਿਬ ਜੀ ਕੇ ਪਾਠ ਹੋਏ। ਆਪ ਜੀ ਨੇ ਕਿਰਪਾ ਕੀਤੀ, ਰਹਿਮਤ ਕਰੀ, ਸੋਹਣੇ ਤਖਤ ਤੇ ਸੁਭਾਏ ਮਾਨ ਸੁਸ਼ੋਭਿਤ ਹੋ ਕਰਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰ ਉਪਦੇਸ਼ ਬਖਸ਼ ਕੇ ਨਿਹਾਲ ਕੀਤਾ। ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ, ਸ਼ਬਦ, ਸ਼ਲੋਕ, ਛੰਦ ਛੱਕੀਆਂ ਪੌੜੀਆਂ ਦੇ ਸਮੇਤ ਹੋਏ। ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਹੋਏ। ਦਾਤਾਰ ਸਤਿਗੁਰੂ ਜੀ, ਆਪ ਜੀ ਦੀ ਅਗਾਧ ਬਾਣੀ ਅਸੀਂ ਖਿਨ ਖਿਨ ਭੂਲਨਹਾਰ, ਅਲਪਗ ਜੀਵ ਤੁਛ ਬੁੱਧੀ, ਆਪ ਜੀ ਬਖਸ਼ਿੰਦ ਪਿਤਾਉ ਬਖਸ਼ ਲਓ।
ਅੱਗੇ ਵਾਸਤੇ ਸੁੱਧ ਅਤੇ ਸਪਸ਼ਟ ਬਾਣੀ ਪੜ੍ਹਨ ਦਾ, ਸੇਵਾ ਨਿਭਾਉਣ ਦੀ ਬਲ, ਉਦਮ, ਪ੍ਰੇਮ, ਉਤਸ਼ਾਹ ਬਖਸ਼ੋ। ਪੜ੍ਹੀ ਸੁਣੀ ਬਾਣੀ ਕਾ ਪਾਪ ਮਹਾਤਮ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਓ, ਕਦਮ ਲੇਖੇ ਲਾਓ, ਯਾਤਰਾ ਸਫਲ ਕਰੋ। ਪਰਿਵਾਰਾਂ ਦੇ ਵਿੱਚ ਸੁਖ ਸ਼ਾਂਤੀ, ਚੜ੍ਹਦੀ ਕਲਾ, ਕਾਰੋਬਾਰਾਂ ਦੇ ਵਿੱਚ ਬਰਕਤ, ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਸਦਾ ਬਣਾਈ ਰੱਖਣਾ, ਹਰ ਕਾਰਜ ਰਾਸ ਕਰਨੀ, ਨਾਮ ਬਾਣੀ ਦਾ ਪਿਆਰ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ। ਔਗਣਾ ਵਿਘਨਾਂ ਦਾ ਨਾਸ਼ ਕਰੋ, ਸੁੱਖਾਂ ਦਾ ਪ੍ਰਕਾਸ਼ ਕਰੋ, ਸਭ ਤਰ੍ਹਾਂ ਕਰਕੇ ਚੜ੍ਹਦੀ ਕਲਾ ਬਖਸ਼ੋ, ਮਿਹਰ ਭਰਿਆ ਹੱਥ ਸਿਰ ਤੇ ਰੱਖੋ। ਆਪ ਜੀ ਦਾ ਕੋਟਾਨ ਕੋਟ ਵਾਰ ਧੰਨਵਾਦ, ਰੋਮ ਰੋਮ ਕਰਕੇ ਸ਼ੁਕਰਾਨਾ। ਆਪ ਜੀ ਨੇ ਕਿਰਪਾ ਕੀਤੀ, ਰਹਿਮਤ ਕਰੀ, ਆਪ ਜੀ ਕੇ ਭਾਣੇ ਅੰਦਰ ਚਾਰ ਪਹਿਰ ਰਾਤਰੀ ਸੁੱਖਾਂ ਦੇ ਸਹਿਤ ਬਤੀਤ ਹੋਈ। ਚਾਰ ਪਹਿਰ ਦਿਨ ਆਇਆ, ਆਪ ਜੀ ਆਪ ਆਪਣੇ ਭਾਣੇ ਅੰਦਰ, ਰਜਾ ਦੇ ਅੰਦਰ ਸੁੱਖਾਂ ਦੇ ਸਹਿਤ ਬਤੀਤ ਕਰਾਉਣਾ। ਨਾਮ, ਬਾਣੀ, ਸੇਵਾ, ਸਿਮਰਨ, ਪ੍ਰੇਮਾ ਭਗਤੀ ਦੇ ਨਾਲ ਜੋੜੀ ਰੱਖੋ। ਸਵਾਸ ਸਵਾਸ ਸਿਮਰਨ ਦੀ ਦਾਤ ਬਖਸ਼ੋ, ਰਹਿਮਤ ਕਰੋ। ਆਪ ਜੀ ਆਪ ਆਪਣੇ ਦਰ ਕੀ ਸੇਵਾ ਬਣਾਈ ਰੱਖੋ। ਕੜਾ ਪ੍ਰਸਾਦੀ ਦੇਗ ਸਜ ਕੇ ਹਾਜ਼ਰ ਕਰੀ ਪਾਕ ਪਵਿੱਤਰਾ, ਹੁਣ ਲਾਭੋ ਭੋਗ ਹਰਿ ਰਾਏ। ਪਾਤਸ਼ਾਹ ਜੀ ਆਪ ਜੀ ਕੋ ਭੋਗ ਲੱਗੇ, ਆਪ ਜੀ ਦਾ ਭੋਗ ਲੱਗਿਆ ਹੋਇਆ ਪ੍ਰਸਾਦ ਸਾਧ ਸੰਗਤ ਕੋ ਰਸਨੀ ਲਾਇਕ। ਸੰਗਤਾਂ ਵੱਲੋਂ ਹੋਰ ਵੀ ਜੋ ਵੀ ਤਿਲ ਫੁੱਲ ਆਦਿ ਭੇਟਾਵਾਂ ਸਰਧਾ ਆਦਿਕ ਨਛਾਵਰ ਕੀਤੀਆਂ, ਆਪ ਜੀ ਆਪ ਆਪਣੇ ਦਰ ਤੇ ਪ੍ਰਵਾਨ ਕਰੋ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਤਬੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਚਾਹੈ। ਰਾਜ ਕਾ ਖਾਲਸਾ ਖੁਆਰ ਹੋ ਮਿਲेंगे ਬਚੇ ਸਰਨ ਜੋ ਖੰਡਾ ਜਾਂ ਕੈ ਹਾਥ ਮੈਂ, ਸੋ ਹਮਰੀ ਰੱਛਿਆ ਕਰੇ ਕਲਗੀਧਰ ਜਗ ਦੀ। ਵਾਹਿਗੁਰੂ ਨਾਮ ਜਹਾਜ ਹੈ ਚੜੇ, ਜੋ ਸਰਧਾ ਕਰ ਸੇ ਬੁੰਦੇ ਪਾਰ, ਜੋ ਸਰਧਾ ਕਰ ਸੇ ਬੁੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।